ਤਰਕ ਟੋ ਜੀ ਪਟਿਆਲੀਆਂ ਵਾਲੇ 200 ਰੁਪਏ ਟੈਕਸੀ ਰੋਡ ਲੱਗਾ ਜੀ ਪੁਲ ਦੀ ਪਰਚੀ ਹੈ ਜੀ ਸਾਡੇ ਪਿੰਡ ਦੀ ਪ੍ਰਾਪਰਟੀ ਹੈ કે ਸਰਕਾਰੀ ਪ੍ਰਾਪਰਟੀ ਹੈ ਦੇਖੀ ਲੱਗਦਾ ਸਾਰਾ ਕਰ ਲੈ ਅਵਾ ਲੈ ਯਾਰ ਬਿਲਕੁਲ ਦੇ ਰਹੇ ਨੇ ਇਹ ਜੇ ਇਹ ਉਹ ਲੈ ਰਿਹਾ ਹਾਂਜੀ ਦੱਸੋ ਮਹਾਰਾਜ ਪਰਚੀ ਜੀ 200 ਰੁਪਏ ਪਰਚੀ ਹੈ ਜੀ ਪੰਚਾਇਤ ਨੇ ਲਾਈ ਹੈ ਮਹਾਰਾਜ ਇਹਦਾ ਰੋਜ਼ ਨਿਕਲਦਾ ਆ ਅੱਜ ਸ਼ਾਮ ਤੋਂ ਲੱਗੀ ਭਾਈ ਜੀ 5 ਵਜੇ ਤੋਂ ਨਹੀਂ ਕਿੰਨੇ ਕ ਟਾਈਮ ਤੱਕ ਲੱਗੂਗੀ ਜੀ ਇਹ ਮੈਂ ਮਤਲਬ ਚੱਲ ਚੱਲ ਹੀ ਰਹੀ ਹੈ ਉਹ ਯਸਤ ਮਹਾਰਾਜ ਦੇ ਦੋ ਰੋਡ ਦੀ ਇੱਥੇ ਯਾਰ ਬੱਸ ਵਾਲੇ ਨੇ ਦੋ ਦਿਨ ਦੋ ਨਹੀਂ ਨਹੀਂ ਪਾਸ ਕਰੋ ਬਾਫ ਕਰੋ ਨਹੀਂ ਜਾਓ ਬਣ ਜੇ ਭਾਈ ਸਾਹਿਬ ਪੰਚਾਇਤ ਨੇ ਮਹਾਰਾਜ ਆਪਣੇ ਇਲਾਕੇ ਦੇ ਬੰਦਾਂ ਨਾਲ ਐ ਕਰੋਂਗੇ ਬਈ ਸਿਮਰੂਗੇ ਯਾਰ 10 ਕਿਲੋਮੀਟਰ ਦੇ ਮੀਟਰ 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ ਇੱਥੇ ਜ਼ਿਆਦਾ ਨਹੀਂ ਹੈ ਪਰ ਮਹਾਰਾਜ ਜ਼ਿਲ੍ਹਾ ਦਾ ਪੜਿਆਲਾ ਹੀ ਲੱਗਦਾ ਇਹ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ ਬਾਫ ਕਰ ਲੋ ਬੰਦਾ ਕਰ ਲੋ ਕੀ ਗੱਲ ਬਣੀ ਮਹਾਰਾਜ ਯਾਰ ਮਰੋਂ ਹੁਣ ਆ ਜਾਓ ਪੰਚਾਇਤ ਨਾਲ ਗੱਲ ਕਰ ਲਿਓ ਭਾਈ ਮੈਂ ਆਪ ਡਰਾਈਵਰ ਆ ਯਾਰ ਇੱਕੋ ਗੱਲ ਥੋੜੀ ਆ ਯਾਰ ਮੈਂ ਕਿੱਥੋਂ ਰਹਾਂਗਾ ਯਾਰ ਪਰਚੀ ਕਿਹੜੀ ਦੇ ਰਹੇ ਹੋ ਤੁਸੀਂ ਦੇ ਰਹੇ ਹੋ ਪਰਚੀ ਕੋਈ ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਏ ਅਸੀਂ ਨਹੀਂ ਤੁਸੀਂ ਰਜਿਸਟਰ ਪਰਚੀ ਦੇ ਰਹੇ ਹੋ ਭਾਜੀ ਮੈਂ ਵੀ ਤਾਂ ਮਾਲਕ ਨੂੰ ਦਿਖਾਉਣੀ ਹੈ ਗੱਲ ਸੁਣੋ ਇੱਕ ਮਿੰਟ ਬਸ ਪਿੰਡ ਦੇ ਨੇੜੇ ਲਾਈ ਹੋਈ ਏ ਜੇ ਲਾਣੀ ਹੁੰਦੇ ਗੁੰਡਾ ਪਾਲਤ ਮੇਰੀ ਗੱਲ ਇਹ ਹੈ ਕਿ ਇਹ ਤਾਂ ਐਕਸਲੈਂਜ ਹੁੰਦੇ ਬਿਲਕੁਲ ਨਹੀਂ ਹੁੰਦਾ ਇਹ ਤਾਂ ਪੰਚਾਇਤ ਸਾਹਿਬ ਨੇ ਭਾਜੀ ਮੈਂ ਵੀ ਤਾਂ ਮਾਲਕ ਨੂੰ ਦਿਖਾਉਣੀ ਹੈ ਪਰਚੀ ਮਾਲਕ ਨੂੰ ਦਿਖਾਗੇ ਲਿਆ ਗੂਗਲ ਪੇ ਕਰ ਕਰ ਗੂਗਲ ਕਰ ਲੈ ਮ ਅਗਲੇ ਨੇ ਦੇ ਨੰਬਰ ਬੁੱਕਲੇ ਤੇ ਕਰੇਗਾ ਮਾਲਕ ਨੂੰ ਦਿਖਾ ਦੇਗਾ ਕਰ ਕੋਪਰ ਕਰ ਕਰ ਕੋਪਰ ਵੀ ਕਰ ਨਹੀਂ ਯਾਰ ਵੀਰੇ ਕਾਇਚ ਯਾਰ ਮੱਥਾ ਡਾਣ ਨਾ ਪਰ ਮਹਾਰਾਜ ਚੰਗੀ ਗੱਲ ਨਹੀਂ ਹੈਗੀ ਜੀ ਹਾਂ ਚੰਗੀ ਨਹੀਂ ਫਿਰ ਉਧਰ ਲੰਘ ਜਾਓ ਮਹਾਰਾਜ ਬਾਰਡਰ ਹੀ ਬੰਦ ਕੀਤੇ ਹੋਏ ਨੇ ਕਿੱਧਰ ਨੂੰ ਜਾਈਏ ਡਰਾਈਵਰ ਬੰਦਾ ਕੀ ਕਰੇ ਸਾਣਾ ਤੋੜਤਾ ਦੇ ਇਹ ਤਾਂ ਜੁਮੈ ਅਸੀਂ ਤੋੜਿਆ ਮਹਾਰਾਜ ਤੁਸੀਂ ਨਹੀਂ ਤੋੜਿਆ ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਾਓ ਪੈਸਿਆਂ ਦਾ ਕੋਈ ਚੈੱਕ ਨਹੀਂ ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ ਦੇਓ ਯਾਰ ਪੈਸੇ ਭਾਜੀ ਕਾਹ ਦੀ ਗੱਲ ਨਹੀਂ ਸਹੀ ਭਰਾ ਜੀ ਭਾਜੀ ਯਾਰ ਆਪਣੀ ਮੈਂ ਸ਼ਹਿਰ ਦੀ ਗੱਡੀ ਆ ਭਾਜੀ ਯਾਰ ਨਹੀਂ ਤੂੰ ਤੇ ਤੁਸੀਂ ਦੇਖ ਲੈ ਮੈਨੂੰ ਮੈਂ ਦੱਸ ਇਹ ਲੋਕਲ ਭਾਜੀ ਤੁਹਾਨੂੰ ਪਰਚੀ ਤਾਂ ਦਿਓ ਫਿਰ ਕੋਈ ਪਰਚੀ ਨਹੀਂ ਆ ਇਹ ਲੋਕ ਗੱਲ ਬਣੂਗਾ ਲਾ ਲਾਂਗੇ ਰੋਕੇ ਕੋਲ ਪਰਚੀ ਕਰੀ ਪਰਚੀ ਤਾਂ ਦਿਓ ਸਾਨੂੰ ਮੁੰਡੇ ਟੈਕਸ ਕਰ ਰਹੇ ਮੈਂ ਹੋਰ ਕੀ ਭਾਜੀ ਉਹ ਨਹੀਂ ਲਾ ਲਾ ਯਾਰ ਬਸ ਬਾਫਰ ਠੀਕ ਹੈ ਗੱਲ ਹੀ ਖਤਮਾ ਉਹ ਨਹੀਂ ਲਾ ਲਾ ਬਸ ਗੱਲ ਹੀ ਖਤਮਾ ਫੇ ਗੱਲ ਖਤਮ ਹੈ ਬਿਹਾਰ ਤੇ ਦਿੰਦੇ ਨਹੀਂ ਹੈਗੇ ਬਿਹਾਰ ਕੌਣ ਦਿੰਦਾ ਮਹਾਰਾਜ ਅੱਗੇ ਅੱਲਾ ਜੱਲੇ ਆਏ ਨੇ ਮਾ ਜੋ ਐਸਐਸਪੀ ਸਾਹਿਬ ਸਰਨਾਨਕ ਸਿੰਘ ਜੀ ਦੀਆਂ ਵਿਸ਼ਾ ਹਦੇ ਨਿਰਦੇਸ਼ਾ ਹੇਠ ਕੱਲ ਮਿਤੀ 16 1 2025 ਨੂੰ ਮਾੜੇ ਹੰਸਾਂ ਨੂੰ ਨੱਥ ਪਾਈ ਗਈ ਜੋ ਏਐਸਆਈ ਅੰਗਰੇਜ਼ ਸਿੰਘ ਥਾਣਾ ਜੁਲਕਾ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬਖੂ ਹਰਮਨप्रीत ਅਤੇ ਉਸਦੇ ਸਾਥੀ ਆਪਣੇ ਵੱਲੋਂ ਜਾਲੀ ਪਰਚੀਆਂ ਤਿਆਰ ਕਰਕੇ ਘੱਗਰਪੁਰ ਤੇ ਲੋਕਾਂ ਨੂੰ ਲੋਟਰੇ ਨੇ ਗੋਬਰਾ ਕਰਕੇ ਉਹਨਾਂ ਤੋਂ ਜਮਨਾਹ ਵਸੂਲੀ ਕਰ ਰਹੇ ਹਨ ਜਮਨਾਹ ਵਸੂਲੀ ਕਰ ਰਹੇ ਹਨ ਤੇ ਜਿਨ੍ਹਾਂ ਦੇ ਖਿਲਾਫ ਕੱਲ ਨੂੰ ਤੁਹਾਨੂੰ ਨੰਬਰ 5 ਅੰਡਰ ਸੈਕਸ਼ਨ 308 ਜਿਵੇਂ 2 ਬੀ ਐਨ ਐਸ ਥਾਣਾ ਜੁਲਕਾ ਦਰਜ ਕੀਤਾ ਗਿਆ ਜਿਸ ਦੀ ਤਫ਼ਤੀਸ਼ ਚੱਲ ਰਹੀ ਹੈ